ਅਤੇ ਹੋਰ ਥਾਵਾਂ ਦਾ ਡੇਂਗੂ ਨੂੰ ਲੈ ਕੇ ਨਿਰੀਖਣ ਕੀਤਾ। ਮੋਗੇ ਤੋਂ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਨੇ ਖੁਦ ਸੰਭਾਲੀ ਡੇਂਗੂ ਨੂੰ ਖਤਮ ਕਰਨ ਦੀ ਕਮਾਂਡ। ਡੇਂਗੂ ਦੇ ਖਾਤਮੇ ਦੇ ਮੱਦੇਨਜ਼ਰ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਦੇ ਮੰਤਵ ਨਾਲ ਸ਼ੁੱਕਰਵਾਰ ਨੂੰ ਸਿਵਲ ਸਰਜਨ ਮੋਗਾ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿੱਥੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਪ੍ਰਤੀ ਜਾਗਰੂਕ ਕਰਨ ਲਈ ਆਦੇਸ਼ ਹੀ ਜਾਰੀ ਨਹੀਂ ਕੀਤੇ, ਸਗੋਂ ਵੱਖ-ਵੱਖ ਥਾਵਾਂ ਤੇ ਨਰਸਰੀਆਂ ਵਿੱਚ ਜਾ ਕੇ ਖੁਦ ਮੱਛਰ ਦਾ ਲਾਰਵਾ ਚੈੱਕ ਕੀਤਾ ਅਤੇ ਇਸ ਨੂੰ ਨਸ਼ਟ ਵੀ ਕਰਵਾਇਆ। ਉਹਨਾਂ ਵੱਲੋਂ ਮੋਗਾ ਕੋਟਕਪੂਰਾ ਰੋਡ ਵਾਲੀਆਂ ਨਰਸਰੀਆਂ, ਅੰਮ੍ਰਿਤਸਰ ਰੋਡ ਮੋਗਾ, ਜੀਰਾ ਰੋਡ ਮੋਗਾ, ਜਨਤਾ ਨਰਸਰੀ ਮੋਗਾ, ਗ੍ਰੀਨ ਨਰਸਰੀ ਜੀਟੀ ਰੋਡ ਵਾਲੀਆਂ ਨਰਸਰੀਆਂ ਚੈੱਕ ਕੀਤੀਆਂ। ਇਸ ਮੌਕੇ ਡੇਂਗੂ ਤੋਂ ਬਚਾ ਬਚਣ ਲਈ ਜਾਗਰੂਕ ਵੀ ਕੀਤਾ। ਸਿਹਤ ਵਿਭਾਗ ਦੀਆਂ ਐਂਟੀ ਲਾਰਵਾ ਟੀਮਾਂ ਰਾਹੀਂ ਡੇਂਗੂ ਰੋਕਥਾਮ ਹਿੱਤ ਕੀਤੇ ਜਾ ਰਹੇ ਕੰਮਕਾਜ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਨੂੰ ਸੈਂਸੀਟਾਈਜ਼ ਕੀਤਾ ਗਿਆ। ਇਸ ਮੌਕੇ ਡਾਕਟਰ ਨਰੇਸ਼ ਆਮਲਾ ਨੇ ਕਿਹਾ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਦਾ ਮੰਤਵ ਲੋਕਾਂ ਨੂੰ ਡੇਂਗੂ ਤੋਂ ਬਚਾਅ ਪ੍ਰਤੀ ਜਾਗਰੂਕ ਕਰਨਾ ਹੈ। ਉਹਨਾਂ ਦੱਸਿਆ ਕਿ ਡੇਂਗੂ ਮੱਛਰ ਦਾ ਲਾਰਵਾ ਸਾਫ਼ ਪਾਣੀ ਵਿੱਚ ਪਨਪਦਾ ਹੈ, ਇਸ ਲਈ ਆਪਣੇ ਘਰਾਂ, ਦਫ਼ਤਰਾਂ ਦੇ ਆਲੇ ਦੁਆਲੇ ਸਾਫ਼ ਸਫਾਈ ਰੱਖੀ ਜਾਵੇ ਅਤੇ ਪਾਣੀ ਖੜ੍ਹਾ ਨਾ ਹੋਣ ਦਿੱਤਾ ਜਾਵੇ। ਉਹਨਾਂ ਕਿਹਾ ਕਿ ਕੂਲਰਾਂ ਵਿਚਲਾ ਪਾਣੀ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਬਦਲਿਆ ਜਾਵੇ। ਗਮਲਿਆਂ, ਟੁੱਟੇ ਭੱਜੇ ਬਰਤਨਾਂ, ਘਰਾਂ, ਦਫ਼ਤਰਾਂ ਦੀਆਂ ਛੱਤਾਂ ਤੇ ਰੱਖੇ ਟਾਇਰਾਂ ਆਦਿ ਥਾਵਾਂ ਉੱਤੇ ਪਾਣੀ ਖੜ੍ਹਾ ਨਾ ਹੋਣ ਦਿੱਤਾ ਜਾਵੇ। ਪੰਛੀਆਂ ਦੇ ਪਾਣੀ ਪੀਣ ਲਈ ਰੱਖੇ ਬਰਤਨ ਵਿਚਲਾ ਪਾਣੀ ਵੀ ਜ਼ਰੂਰ ਬਦਲਦੇ ਰਹਿਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਡੇਂਗੂ ਤੋਂ ਬਚਾ ਬਚਾਅ ਲਈ ਕੱਪੜੇ ਅਜਿਹੇ ਪਹਿਨੋ ਜਿਸ ਨਾਲ ਸਰੀਰ ਢਕਿਆ ਰਹੇ ਤਾਂ ਕਿ ਤੁਹਾਨੂੰ ਮੱਛਰ ਨਾ ਕੱਟ ਸਕੇ। ਸੌਣ ਵੇਲੇ ਮੱਛਰਦਾਨੀ, ਮੱਛਰ ਭਜਾਉਣ ਵਾਲੀਆਂ ਕਰੀਮਾਂ ਅਤੇ ਤੇਲ ਆਦਿ ਦਾ ਇਸਤੇਮਾਲ ਕੀਤਾ ਜਾਵੇ। ਇਸ ਮੌਕੇ ਸਿਵਲ ਸਰਜਨ ਮੋਗਾ ਨੇ ਗੰਬੂਜੀਆ ਫਿਸ਼ ਪਲਾਂਟ ਦਾ ਵੀ ਦੌਰਾ ਕੀਤਾ। ਉਹਨਾਂ ਨਾਲ ਡਾਕਟਰ ਨਰੇਸ਼ ਆਮਲਾ, ਹਰਦੀਪ ਸਿੰਘ ਜ਼ਿਲ੍ਹਾ mass media wing, media coordinator Amritpal Sharma, Vapinder Singh ਵੀ ਹਾਜ਼ਰ ਸਨ। ਸਿਵਲ ਸਰਜਨ ਵੱਲੋਂ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਗਿਆ ਕਿ ਸਿਹਤ ਵਿਭਾਗ ਦੀਆਂ ਐਂਟੀ ਲਾਰਵਾ ਟੀਮਾਂ ਵੱਲੋਂ ਡੇਂਗੂ ਰੋਕਥਾਮ ਦੇ ਮੱਦੇਨਜ਼ਰ ਜਿੱਥੇ ਡੇਂਗੂ ਲਾਰਵਾ ਸ਼ਨਾਖਤ ਕਰਨ ਲਈ ਵੱਖ-ਵੱਖ ਖੇਤਰਾਂ ਦਾ ਸਰਵੇ ਕੀਤਾ ਜਾ ਰਿਹਾ, ਉੱਥੇ ਨਾਲ ਹੀ ਲੋਕਾਂ ਨੂੰ ਡੇਂਗੂ ਤੋਂ ਬਚਾਅ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਿਹਤ ਵਿਭਾਗ ਦੀਆਂ ਐਂਟੀ ਲਾਰਵਾ ਟੀਮਾਂ ਵੱਲੋਂ ਸ਼ੁੱਕਰਵਾਰ ਨੂੰ ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ ਜਾ ਕੇ ਵੱਖ-ਵੱਖ ਘਰਾਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਪ੍ਰਤੀ ਜਾਗਰੂਕ ਕਰਦੇ ਹੋਏ ਟੀਮਾਂ ਵੱਲੋਂ ਕੂਲਰ, ਗਮਲੇ ਦੀ ਜਾਂਚ ਕੀਤੀ ਗਈ ਅਤੇ ਮੱਛਰਾਂ ਦੀ ਰੋਕਥਾਮ ਲਈ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ। ਇਸ ਦੌਰਾਨ ਜਿਸ ਵੀ ਥਾਂ ਤੇ ਡੇਂਗੂ ਲਾਰਵਾ ਪਾਇਆ ਗਿਆ, ਜਿਸ ਨੂੰ ਨਿਰਧਾਰਿਤ ਤਰੀਕੇ ਨਾਲ ਟੀਮਾਂ ਵੱਲੋਂ ਨਸ਼ਟ ਕੀਤਾ ਗਿਆ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ report, D Punjab news.
Dry day Friday, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਸ ਦੇ ਸੰਬੰਧ ਵਿੱਚ ਅਸੀਂ ਅੱਜ ਅ, ਜ਼ਿਲ੍ਹਾ ਮੋਗਾ ਦੀਆਂ ਨਰਸਰੀਆਂ ਚੈੱਕ ਕਰ ਰਹੇ ਹਾਂ। ਸੋ ਮਾਨਯੋਗ ਸਿਵਲ ਸਰਜਨ ਸਾਹਿਬ ਖੁਦ ਜਾ ਕੇ ਜਿਹੜਾ ਅੱਜ ਸਾਡਾ ਟੂਰ ਨਰਸਰੀਆਂ ਦੇ ਵਿੱਚ ਜਿੱਥੇ ਲਾਰਵਾ ਇਕੱਠਾ ਹੋਇਆ ਹੈ, ਅਸੀਂ ਉਹ ਦੇਖ ਰਹੇ ਹਾਂ ਅਤੇ ਵਾਧੂ ਪਾਣੀ ਜਿੱਥੇ ਕੂਲਰਾਂ ਦੇ ਵਿੱਚ ਪਾਣੀ ਖੜਾ, ਗਮਲਿਆਂ 'ਚ ਪਾਣੀ ਖੜਾ, ਉਹ ਨਸ਼ਟ ਕਰਵਾ ਰਹੇ ਹਾਂ। ਸੋ ਇਹਦੀ ਸਾਰੀ ਪੂਰੀ ਟੀਮ ਆ ਸਾਡੀ। ਤੁਸੀਂ
ਅਸੀਂ ਅ, ਦੇਖੋ, ਉਹ ਜਿਹੜੇ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਹੈ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਜ ਅਸੀਂ ਨਰਸਰੀਜ਼, ਕੰਸਟਰਕਸ਼ਨ ਸਾਈਟਸ ਤੇ ਡੋਰ ਟੂ ਡੋਰ ਸਰਵੇ ਕਰ ਰਹੇ ਹਾਂ ਤੇ ਮੇਰੇ ਨਾਲ ਮੋਗਾ ਦੀ ਟੀਮ ਹੈ, ਜਿਸ ਦੇ ਇੰਚਾਰਜ ਆਈਡੀਐਸਪੀ ਦੇ ਇੰਚਾਰਜ ਡਾਕਟਰ ਨਰੇਸ਼ ਹੈ ਤੇ ਸਾਡੀ ਪੂਰੀ ਟੀਮ ਮੇਰੇ ਨਾਲ ਹੈ। ਤੇ ਅਸੀਂ ਇੱਥੇ ਅ, ਜਿੱਥੇ ਵੀ ਕੋਈ ਪਾਣੀ 'ਚ ਸਾਨੂੰ ਲਾਰਵਾ ਮਿਲ ਰਿਹਾ ਹੈ, ਅਸੀਂ ਲਾਰਵਾ ਦਾ ਉਹਦਾ ਸੈਂਪਲ ਵੀ, ਪਾਣੀ ਦਾ ਸੈਂਪਲ ਵੀ ਲੈ ਰਹੇ ਹਾਂ ਤੇ ਲਾਰਵੀਸਾਈਡਲ ਸਪਰੇਅ ਨਾਲ ਡਿਸਟਰੋਏ ਵੀ ਕਰ ਰਹੇ ਹਾਂ ਤੇ ਇੱਥੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਵੀ ਡੇਂਗੂ ਦਾ ਜਿਹੜਾ ਅ, ਬਿਮਾਰੀ ਹੈ ਕਿੱਦਾਂ ਫੈਲਦੀ ਹੈ ਤੇ ਉਹ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਜਿਹੜੇ ਟੈਸਟ ਹੈ, ਡੇਂਗੂ ਦੇ ਟੈਸਟ ਹੈ, ਸਾਡੇ ਸਿਵਲ ਹਸਪੀਟਲ ਮੋਗਾ 'ਚ ਫ੍ਰੀ ਆਫ ਕੋਸਟ ਕੀਤੇ ਜਾਂਦੇ ਆ ਤੇ ਡੇਂਗੂ ਦਾ ਇਲਾਜ ਵੀ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ ਹੈ। ਤੇ ਜੇ ਕਿਸੇ ਪੇਸ਼ੈਂਟ ਨੂੰ ਇਹਦੀ ਲੋੜ ਹੈ, ਉਪਚਾਰ ਦੀ ਲੋੜ ਹੈ, ਇਲਾਜ ਦੀ ਲੋੜ ਹੈ, ਤਾਂ ਉਹਦਾ ਵੀ ਦੱਸਿਆ ਜਾ ਰਿਹਾ ਵੀ ਕਿੱਥੇ ਇਹਦਾ ਇਲਾਜ ਫ੍ਰੀ ਹੋ ਸਕਦਾ ਹੈ।